ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਰੂਹ ਹਿੱਲ ਗਈ ਮੇਰੀ ਜਦੋਂ ਮੈਂ ਖਬਰ ਪੜ੍ਹੀ ਆ, ਤੁਹਾਡੇ ਨਾਲ ਵੀ ਸਾਂਝੀ ਕਰਨ ਜਾ ਰਿਹਾ। ਤੁਹਾਡੇ ਵਿੱਚ ਹੋ ਸਕਦਾ ਬਹੁਤਿਆਂ ਨੂੰ ਪਤਾ ਹੋਵੇ, ਕੁਝ ਖਾਸ ਗੱਲਾਂ ਬਾਤਾਂ ਨੇ ਜਿਹੜੀਆਂ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਹੋਇਆ। ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸ ਦਿੰਦਾ, ਸਾਡੇ ਵਾਲੇ ਭਾਈਚਾਰੇ ਦੇ ਵਿੱਚੋਂ ਇੱਕ ਸੀਨੀਅਰ ਪੱਤਰਕਾਰ ਹੈਗੇ ਆ ਜੀ, ਉਹਨਾਂ ਨੇ ਕੁਝ ਸਮਾਂ ਪਹਿਲਾਂ ਹੀ ਇਹ ਜਾਣਕਾਰੀ ਦਿੱਤੀ ਹੈ ਕਿ ਸ਼ਾਇਦ ਸਰਕਾਰਾਂ ਦੇ ਵੱਲੋਂ ਕੁਝ ਇੱਦਾਂ ਦੇ ਚੈਨਲ ਜਿਹੜੇ ਸ਼ਾਇਦ ਉਹਨਾਂ ਨੂੰ ਪਸੰਦ ਨਹੀਂ ਹੈਗੇ, ਉਹਨਾਂ ਨੂੰ ਛਾਂਗਿਆ ਜਾਊਗਾ, ਉਹਨਾਂ ਨੂੰ ਬੰਦ ਕੀਤਾ ਜਾਊਗਾ। ਹੁਣ ਉਹਦੇ ਵਿੱਚ ਪਤਾ ਨਹੀਂ ਕਿਹਦੀ ਕਿਹਦੀ ਵਾਰੀ ਆਉਂਦੀ ਹੈ, ਕਿਹੜਾ ਕਿਹੜਾ ਟੰਗਿਆ ਜਾਂਦਾ ਤੇ ਕਿਹੜਾ ਕਿਹੜਾ ਬਾਕੀ ਬਚੂਗਾ। ਖੈਰ, ਜੇ ਆਪਾਂ ਆਪਣੀ ਉਹ ਗੱਲ ਨਾ ਕੀਤੀ ਜਿਸ ਵਜ੍ਹਾ ਕਰਕੇ ਸਰਕਾਰਾਂ ਨੂੰ ਤਕਲੀਫ ਹੁੰਦੀ ਹੈ, ਤਾਂ ਫਿਰ ਪੱਤਰਕਾਰੀ ਕਾਹਦੀ ਹੋਈ? ਇੱਕ ਕੰਧ ਦੇ ਉੱਪਰ ਲਿਖਿਆ ਹੋਇਆ ਚਿੱਟਾ ਸੱਚ ਵਾ, ਜਿਹਦੀ ਵਜ੍ਹਾ ਕਰਕੇ ਬਹੁਤ ਹੀ ਜ਼ਿਆਦਾ ਦੁਖਦਾਈ ਮਾੜੀਆਂ ਘਟਨਾਵਾਂ ਵਾਪਰਦੀਆਂ ਨੇ। ਉਹਨਾਂ ਹਕੂਮਤਾਂ ਨੂੰ ਕਟਹਿਰੇ ਵਿੱਚ ਖਿਲਾਰਨ ਤੋਂ ਭਲਾ ਕਿੱਦਾਂ ਪਿੱਛੇ ਹਟ ਜਾਈਏ? ਉਸ ਵੇਲੇ ਫਿਰ ਮਨ 'ਚ ਇਹ ਸਵਾਲ ਆਉਂਦੇ ਆ, ਨਾਲ ਇਹ ਵੀ ਖਿਆਲਾਤ ਆਉਂਦੇ ਆ ਕਿ ਆਪਣੇ ਹੱਕਾਂ ਹਕੂਕਾਂ ਦੀ ਖਾਤਰ ਸੰਘਰਸ਼ ਕਰਨ ਵਾਲੇ ਅੱਜ ਵੀ ਭਾਰਤ ਦੀਆਂ ਅੱਡ-ਅੱਡ ਜੇਲ੍ਹਾਂ ਦੇ ਅੰਦਰ ਲੰਬੇ ਸਮੇਂ ਤੋਂ ਬੰਦ ਨੇ। ਜੇ ਉਹ ਪੂਰੀ ਚੜ੍ਹਦੀ ਕਲਾ ਵਿੱਚ ਹੈਗੇ ਆ, ਆਪਾਂ ਤਾਂ ਫੇਰ ਬਾਹਰ ਵਾਂ, ਇੱਕ ਕਿੱਤਾ ਛੁੱਟ ਜਾਊਗਾ, ਕਿਸੇ ਹੋਰ ਤਰੀਕੇ ਦੇ ਨਾਲ ਰੋਜ਼ੀ ਰੋਟੀ ਕਿਸੇ ਹੋਰ ਦੂਜੇ ਜਾਂ ਤੀਜੇ ਤਰੀਕੇ ਦੇ ਨਾਲ ਕਮਾਈ ਜਾ ਸਕਦੀ ਹੈ। ਇਸ ਕਰਕੇ ਸੋਚਦੇ ਹਾਂ ਕਿ ਨਹੀਂ, ਆਪਾਂ ਨੂੰ ਗੱਲਬਾਤ ਜ਼ਰੂਰ ਕਰਨੀ ਹੀ ਚਾਹੀਦੀ ਹੈ। punjab ਦੀ ਸਰਕਾਰ ਦਾਅਵੇ ਕੀਤੇ ਜਾਂਦੇ ਆ ਕਿ ਯੁੱਧ ਨਸ਼ਿਆਂ ਵਿਰੁੱਧ। ਥੋੜ੍ਹੇ ਦਿਨ ਪਹਿਲਾਂ ਵੀ ਗੱਲਬਾਤ ਕੀਤੀ ਸੀ ਕਿਸੇ ਇੱਕ ਪਿੰਡ ਦੀ, ਉਸ ਇੱਕ ਪਿੰਡ ਦੇ ਵਿੱਚ ਚੁਤਾਲੀ ਮੌਤਾਂ, ਬਜ਼ੁਰਗ ਦੱਸਦਾ ਸੀ, ਕਹਿੰਦਾ ਕਿ ਪੰਤਾਲੀਵੀਂ ਮੌਤ ਚਿੱਟੇ ਦੀ ਵਜ੍ਹਾ ਕਰਕੇ ਮੇਰੇ ਪੁੱਤ ਦੀ ਹੋਈ ਹੈ। ਪਹਿਲਾਂ ਚੁਤਾਲੀ ਮੌਤਾਂ ਪਿੰਡ ਦੇ ਵਿੱਚ ਚਿੱਟੇ ਦੀ ਵਜ੍ਹਾ ਕਰਕੇ, ਔਰ ਚਿੱਟੇ ਦੀ ਹੀ ਵਜ੍ਹਾ ਕਰਕੇ ਪੰਤਾਲੀਵੀਂ ਮੌਤ ਮੇਰੇ ਪੁੱਤ ਦੀ, ਤੇ ਇੱਕ ਪੁੱਤ ਮੇਰਾ ਹੋਰ ਨਸ਼ਿਆਂ ਦਾ ਆਦੀ ਹੋ ਚੁੱਕਾ, ਚਿੱਟੇ ਦਾ ਆਦੀ ਹੋ ਚੁੱਕਾ, ਉਹ ਘਰੇ ਪਿਆ ਹੈਗਾ ਆ। ਉਸ ਬਜ਼ੁਰਗ ਨੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਉਹਦੀ ਹਕੀਕਤ ਬਿਆਨ ਕਰ ਦਿੱਤੀ ਸੀਗੀ। ਅੱਜ ਇੱਕ ਹੋਰ ਖਬਰ ਆ ਜਿਹੜੀ ਉਹ ਵੀ ਹਕੀਕਤ ਬਿਆਨ ਕਰਦੀ ਹੈ ਜੀ। ਮਾਨਸੇ ਦੇ ਵਿੱਚ ਪੈਂਦਾ budhlada, ਉੱਥੋਂ ਦੀ ਖਬਰ ਹੈ ਜੀ। ਇੱਕ ਪਤੀ ਪਤਨੀ, ਮੁੰਡਾ ਤੇ ਕੁੜੀ, ਜਿਹੜੇ ਕਿ ਕੁਝ ਸਮਾਂ ਪਹਿਲਾਂ ਇੰਸਟਾਗ੍ਰਾਮ ਦੇ ਉੱਪਰ ਉਹਨਾਂ ਦੀ ਇੱਕ ਦੂਜੇ ਦੇ ਨਾਲ ਜਾਣ ਪਹਿਚਾਣ ਹੁੰਦੀ ਹੈ, ਜਾਣ ਪਹਿਚਾਣ ਰਿਸ਼ਤੇ 'ਚ ਬਦਲ ਜਾਂਦੀ ਹੈ, ਔਰ ਉਸ ਤੋਂ ਬਾਅਦ ਫਿਰ ਉਹਨਾਂ ਦੇ ਘਰ ਇੱਕ ਬੱਚਾ ਪੈਦਾ ਹੁੰਦਾ, ਔਰ ਉਹ ਬੱਚਾ ਅੱਜ ਤੋਂ ਤਕਰੀਬਨ ਵੀਹ ਕੁ ਦਿਨ ਪਹਿਲਾਂ ਉਹਨਾਂ ਨੇ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਦੇ ਵਿੱਚ ਕਿਸੇ ਨੂੰ ਵੇਚ ਦਿੱਤਾ। ਕਾਰਨ ਕੀ ਹੋਇਆ ਭਲਾ? ਉਹ ਕੁੜੀ ਵੀ ਦੱਸਦੀ ਹੈ ਬੱਚੇ ਦੀ ਮਾਂ, ਉਹ ਮੁੰਡਾ ਵੀ ਦੱਸਦਾ ਹੈ ਬੱਚੇ ਦਾ ਪਿਤਾ, ਉਹ ਕਹਿੰਦੇ ਕਿ ਅਸੀਂ ਦੋਨੋਂ ਹੀ ਜਣੇ ਚਿੱਟੇ ਦੇ ਆਦੀ ਹੋ ਚੁੱਕੇ ਹਾਂ। ਹੈਰਾਨੀ ਵਾਲੀ ਗੱਲ ਹੈ, ਤੁਸੀਂ ਸੋਚ ਕੇ ਦੇਖੋ, ਦੁਖਦਾਈ ਗੱਲ ਵੀ ਹੈ ਔਰ ਸਰਕਾਰਾਂ ਦੇ ਵਾਸਤੇ ਵੀ ਇੱਕ ਬੜੀ ਵੱਡੀ ਚਪੇੜ ਹੀ ਆ ਮੈਨੂੰ ਲੱਗਦਾ। ਚੈਨਲ ਨਾ ਭਾਈ ਬੰਦ ਕਰਿਓ, ਇੰਨੀ ਕੁ ਬੇਨਤੀ ਕਰਦੇ ਆ। ਬਾਕੀ ਤੁਹਾਡੀ ਇੱਛਾ, ਤੁਹਾਡੀ ਮਰਜ਼ੀ ਹੈ। ਆਪਣੀਆਂ ਕਮੀਆਂ ਜੇ ਤੁਹਾਨੂੰ ਕੋਈ ਪੱਤਰਕਾਰ ਦੱਸਦਾ ਤੇ ਸੁਣ ਲਿਆ ਕਰੋ ਔਰ ਉਹਨਾਂ ਕਮੀਆਂ ਨੂੰ ਦੂਰ ਕਰਨ ਦੇ ਯਤਨ ਕਰੋ। ਜਦੋਂ ਤੁਸੀਂ ਦੂਰ ਕਰੋਗੇ, ਜਦੋਂ ਕੁਝ ਚੰਗਾ ਕਰੋਗੇ, ਤਾਂ ਪੱਤਰਕਾਰ ਆਪਣੇ ਸਟੂਡੀਓ ਦੇ ਵਿੱਚ ਬੈਠ ਕੇ ਸਰਕਾਰਾਂ ਦੀ ਤਾਰੀਫ ਵੀ ਕਰ ਸਕਦੇ ਆ। ਐਡੀ ਵੀ ਗੱਲ ਕੋਈ ਨਹੀਂ ਹੈਗੀ ਕਿ ਪੱਤਰਕਾਰਾਂ ਦਾ ਕੰਮ ਸਿਰਫ ਸਰਕਾਰਾਂ ਨੂੰ ਭੰਡਣਾ ਹੀ ਹੁੰਦਾ ਹੈਗਾ ਆ, ਇੱਦਾਂ ਦੀ ਵੀ ਗੱਲ ਕੋਈ ਨਹੀਂ ਹੈਗੀ। ਇਹ ਜਿਹੜਾ ਚਪੇੜ ਲਫ਼ਜ਼ ਬੋਲਿਆ, ਇਹਨੂੰ ਚਪੇੜ ਦੇ ਵਜੋਂ ਹੀ ਜੇ ਸਮੇਂ ਦੀ ਸਰਕਾਰ ਲੈ ਲਵੇ ਤਾਂ ਖਰਾ ਰਹੂੰਗਾ। ਯੁੱਧ ਨਸ਼ਿਆਂ ਵਿਰੁੱਧ ਇਸ ਗੱਲ ਦੀ ਫੂਕ ਕੱਢਦੀ ਹੈ ਇਹ ਵਾਲੀ ਖਬਰ। ਉਹ ਕੁੜੀ ਦੱਸਦੀ ਹੈ, ਕਹਿੰਦੀ ਕਿ ਮੈਂ ਸਟੇਟ ਲੈਵਲ ਦੀ ਖਿਡਾਰਨ ਰਹਿ ਚੁੱਕੀ ਹਾਂ, ਉਹ ਪਹਿਲਵਾਨ ਸੀਗੀ ਜੀ। ਅੱਜ ਉਹ ਜਿਹੜੀ ਪਹਿਲਵਾਨ ਕੁੜੀ ਸੀ ਉਹਨੂੰ ਚਿੱਟੇ ਨੇ ਢਾਹ ਲਿਆ, ਉਹਨੂੰ ਚਿੱਟੇ ਨੇ ਲੰਮਿਆਂ ਪਾ ਲਿਆ। ਉਹ ਦੱਸਦੀ ਹੈ ਕਿ ਮੈਂ ਇੰਨੀ ਜ਼ਿਆਦਾ ਆਦੀ ਹਾਂ, ਕਹਿੰਦੀ ਵੀ ਅਸੀਂ ਦੋਨੋਂ ਹੀ ਜਾਣੇ ਘਰ ਦੇ, ਪਹਿਲਾਂ ਮੈਂ ਤੁਹਾਨੂੰ ਹਾਲਾਤ ਦੱਸ ਦਿੰਦਾ। ਇੱਕ ਪੱਤਰਕਾਰ ਉਹਨਾਂ ਦੇ ਨਾਲ ਗੱਲਬਾਤ ਕਰਨ ਡਿਆ, ਵੀਡੀਓ ਵਾਇਰਲ ਹੁੰਦੀ ਪਈ ਆ ਸੋਸ਼ਲ ਮੀਡੀਆ ਦੇ ਉੱਪਰ। ਉਹਨਾਂ ਦਾ ਜਿਹੜਾ ਘਰ ਵਾ, ਜਿੱਥੇ ਘਰ 'ਚ ਬੈਠੇ ਹੋਏ ਆ ਉਹ, ਉਸ ਘਰ ਦੀਆਂ ਜਿਹੜੀਆਂ ਕੰਧਾਂ ਨੇ, ਕੰਧਾਂ ਦੇ ਵਿੱਚ ਸੀਮੈਂਟ ਲੱਗਾ ਹੁੰਦਾ ਨਾ, ਜਦੋਂ ਇੱਟਾਂ ਲੱਗਦੀਆਂ ਨੇ ਤਾਂ ਇੱਟਾਂ ਅੰਦਰੋਂ ਇੱਦਾਂ ਜਿਹੜੀ ਵਿਰਲ ਹੁੰਦੀ ਆ ਉਹ ਖੋਖਲੀ ਹੋ ਚੁੱਕੀ ਆ। ਐਉਂ ਪ੍ਰਤੀਤ ਹੁੰਦਾ ਜਿਵੇਂ ਸ਼ਾਇਦ ਕਿਸੇ ਵੇਲੇ ਗਾਰੇ ਦੇ ਨਾਲ ਚੁਣਾਈ ਹੋਈ ਉਹ ਸੀਗੀ, ਹੁਣ ਉਹਦੇ ਵਿੱਚ ਸੀਮੈਂਟ ਨਜ਼ਰ ਨਹੀਂ ਆਉਂਦਾ। ਐਉਂ ਲੱਗਦਾ ਵੀ ਜਿੱਦਾਂ ਇੱਟਾਂ ਉੱਦਾਂ ਹੀ ਇੱਦਾਂ ਚਿਣੀਆਂ ਹੋਈਆਂ ਹੋਣ, ਕਿਤੇ ਕਿਤੇ ਮਾੜਾ ਮੋਟਾ ਉੱਪਰ ਸੀਮੈਂਟ ਦਾ ਲੇਪ ਜਿਹਾ ਨਜ਼ਰ ਆਉਂਦਾ ਕੰਧਾਂ ਦੇ ਉੱਪਰ। ਇੱਦਾਂ ਦੇ ਹਾਲਾਤ ਹੈਗੇ ਆ, ਅੰਦਾਜ਼ਾ ਜਿਹਾ ਤੁਸੀਂ ਲਾ ਸਕਦੇ ਆ। ਉਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਦਾਤ ਦਿੱਤੀ ਇੱਕ ਬੱਚੇ ਦੀ, ਇਹਨਾਂ ਦੀ ਝੋਲੀ ਵਿੱਚ ਪਾਈ। ਹਾਲਾਤ ਇੱਦਾਂ ਦੇ ਬਣ ਗਏ। ਉਹ ਕੁੜੀ ਆਪ ਬੋਲ ਕੇ ਦੱਸਦੀ ਹੈ, ਬੱਚੇ ਦੀ ਮਾਂ, ਵੀ ਮੇਰੇ ਤਾਏ ਸਹੁਰੇ ਨੇ ਵੀ ਮੈਨੂੰ ਆਪ ਕਹਿ ਤਾ ਸੀਗਾ ਕਿ ਇਹ ਜਿਹੜਾ ਜਵਾਕ ਹੈ ਇਹਨੂੰ ਕਿਸੇ ਪਰਿਵਾਰ ਦੀ ਝੋਲੀ ਪਾ ਦਿਓ ਜਿਹੜਾ ਪਰਿਵਾਰ ਖਰਾ ਹੋਵੇ, ਤਾਂ ਜੋ ਘੱਟੋ ਘੱਟ ਇਸ ਬੱਚੇ ਦੀ ਜ਼ਿੰਦਗੀ ਵਧੀਆ ਬਣ ਜਾਏ, ਇਹਦੀ ਪਰਵਰਿਸ਼ ਤੇ ਵਧੀਆ ਤਰੀਕੇ ਦੇ ਨਾਲ ਹੋ ਜਾਏ। ਉਹ ਮੁੰਡਾ ਦੱਸਦਾ, ਬੱਚੇ ਦਾ ਬਾਪ, ਉਹ ਕਹਿੰਦਾ ਕਿ ਜਿੱਥੋਂ ਅਸੀਂ ਚਿੱਟਾ ਲੈ ਕੇ ਆਉਂਦੇ ਹਾਂ ਤੇ ਮੇਰੀ ਘਰ ਦੀ ਵੀ ਚਿੱਟਾ ਲਾਉਂਦੀ, ਹੁਣ ਉਹਨਾਂ ਦੀ ਨਜ਼ਰ ਪੈ ਗਈ ਬੱਚੇ ਦੇ ਉੱਪਰ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਤੁਸੀਂ ਬੱਚਾ ਸਾਨੂੰ ਦੇ ਦਿਓ। ਅਸੀਂ ਪੰਜ ਲੱਖ ਮੰਗਦੇ ਸੀਗੇ, ਸੌਦਾ ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ ਤੈਅ ਹੋਇਆ। ਅਸੀਂ ਕਹਿੰਦੇ ਬੱਚਾ ਉਹਨਾਂ ਨੂੰ ਦੇ ਤਾ। ਹੁਣ ਉੱਥੇ ਲਿਖਤੀ ਕਾਰਵਾਈ ਵੀ ਹੋਈ ਹੈ। ਹੁਣ ਜਿੰਨੀ ਕੁ ਉਹਨਾਂ ਦੇ ਕੋਲੋਂ ਪਤਾ ਲੱਗੀ ਹੈ ਗੱਲ, ਬਾਕੀ ਹੁਣ ਵਿਸਥਾਰ ਦੇ ਵਿੱਚ ਜਾ ਕੇ ਫਿਰ ਪਤਾ ਲੱਗੂਗਾ ਕਿ ਕਾਨੂੰਨਨ ਉਹਨਾਂ ਨੇ ਬੱਚਾ ਅਡੋਪਟ ਕੀਤਾ ਹੈ ਜਾਂ ਕਿਹੜੇ ਤਰੀਕੇ ਦੇ ਨਾਲ ਕੀਤਾ ਹੈ। ਇਹਨਾਂ ਨੇ ਇੰਨਾ ਕੁ ਦੱਸਿਆ, ਕਹਿੰਦੇ ਕਿ ਸਾਨੂੰ ਕੋਰਟ ਕਚਹਿਰੀ ਜਾਣਾ ਪਿਆ ਸੀਗਾ। ਸੋ ਜੇ ਕੋਰਟ ਕਚਹਿਰੀ ਜਾਣਾ ਪਿਆ ਸੀਗਾ ਫਿਰ ਤਾਂ ਲੀਗਲ ਤਰੀਕੇ ਦੇ ਨਾਲ ਉਹਨਾਂ ਨੇ ਕੀਤਾ ਹੈਗਾ, ਬੱਚਾ ਅਡੋਪਟ ਇਹਨਾਂ ਦੇ ਕੋਲੋਂ ਲਿਆ, ਤਾਂ ਫਿਰ ਤਾਂ ਮੈਨੂੰ ਲੱਗਦਾ ਕਿ ਕੋਈ ਉਹਦੇ ਵਿੱਚ ਕਾਨੂੰਨ ਦੀ ਉਲੰਘਣਾ ਨਹੀਂ ਹੋਈ ਹੈ। ਪਰ ਜਿਹੜੀ ਹਕੀਕਤ, ਜਿਹੜੀ ਪੀੜਾ ਵਾਲੀ ਗੱਲ ਵਾ, ਉਹੀ ਆਪਾਂ ਕਰਦੇ ਹਾਂ, ਉਹਦੇ 'ਤੇ ਆਪਾਂ ਮੈਨੂੰ ਲੱਗਦਾ ਕਿ ਧਿਆਨ ਕੇਂਦਰਿਤ ਰੱਖੀਏ। ਹੁਣ ਬੱਚੇ ਦੀ ਮਾਂ ਦਾ ਕਹਿਣਾ ਹੈਗਾ ਕਿ ਸ਼ਾਇਦ ਆਪਾਂ ਉੱਦਣ ਨਸ਼ੇ ਦੇ ਵਿੱਚ ਗਲਤਾਨ ਸੀਗੇ, ਅੱਜ ਮੈਂ ਆਪਣਾ ਉਹ ਬੱਚਾ ਚਾਹੁੰਦੀ ਹਾਂ ਦੁਬਾਰਾ। ਇਹ ਨਹੀਂ ਪਤਾ ਵੀ ਰੌਲਾ ਜ਼ਿਆਦਾ ਪੈ ਚੁੱਕਾ ਆ, ਤਾਂ ਕਰਕੇ ਸ਼ਾਇਦ ਉਹ ਕਹਿੰਦੀ ਆ ਕਿ ਰੌਲਾ ਬਹੁਤ ਜ਼ਿਆਦਾ ਪੈ ਗਿਆ, ਸ਼ਾਇਦ ਬਦਨਾਮੀ ਹੋਊਗੀ ਸਾਡੀ ਇਹਦੇ ਨਾਲ, ਅਤੇ ਹੁਣ ਮੈਨੂੰ ਬੱਚਾ ਵਾਪਸ ਚਾਹੀਦਾ। ਨਾਲ ਪੱਤਰਕਾਰ ਸਵਾਲ ਕਰਦਾ ਵੀ ਹੁਣ ਜੇ ਉਹਨਾਂ ਨੇ ਆਪਣੇ ਪੈਸੇ ਵਾਪਸ ਮੰਗੇ ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਤਾਂ ਫਿਰ ਉਹ ਕਹਿੰਦੇ ਵੀ ਕੋਈ ਨਹੀਂ, ਉਹਦਾ ਵੀ ਆਪਾਂ ਬੰਦੋਬਸਤ ਦੇਖਾਂਗੇ, ਕਰਾਂਗੇ। ਉਹ ਕਿੱਦਾਂ ਕਰ ਪਾਉਣਗੇ?
ਤੇ ਕਿਹੜੇ ਤਰੀਕੇ ਦੇ ਨਾਲ ਉਹ ਪੈਸੇ ਵਾਪਸ ਦੇਣਗੇ। ਆਪਾਂ ਅੰਦਾਜ਼ਾ ਜਿਹਾ ਲਾ ਸਕਦੇ ਹਾਂ ਉਹਨਾਂ ਦੇ ਘਰ ਦੇ ਹਾਲਾਤ ਵੇਖ ਕੇ ਤੇ ਉਹਨਾਂ ਦੀਆਂ ਗੱਲਾਂ ਬਾਤਾਂ ਨੂੰ ਸੁਣ ਕੇ। ਪੱਤਰਕਾਰ ਨੇ ਸਵਾਲ ਕੀਤਾ ਵੀ ਜਿਹੜੇ ਉਹ ਪੈਸੇ ਤੁਸੀਂ ਉਹਨਾਂ ਦੇ ਕੋਲੋਂ ਲਏ ਸੀਗੇ ਇੱਕ ਲੱਖ ਅੱਸੀ ਹਜ਼ਾਰ ਰੁਪਏ, ਤੁਸੀਂ ਉਹਦਾ ਕੀ ਕੀਤਾ? ਉਹ ਦੱਸਦੀ ਹੈ ਬੱਚੇ ਦੀ ਮਾਂ, ਕਹਿੰਦੀ ਬੈੱਡ ਲੈ ਲਿਆ, ਅਲਮਾਰੀ ਲੈ ਲਈ, ਸੋਫੇ ਲੈ ਲਏ ਤੇ ਕੁਝ ਪਾਉਣ ਵਾਸਤੇ ਕੱਪੜੇ ਲੈ ਲਏ ਤੇ ਬਾਕੀ ਬਾਕੀ ਜਿਹੜੇ ਬਚੇ ਕਹਿੰਦੀ ਉਹਦਾ ਚਿੱਟਾ ਲਾ ਲਿਆ। ਆਪ ਦੱਸਦੀ ਆ ਮੂੰਹੋਂ ਬੋਲ ਕੇ। ਹੁਣ ਜਦੋਂ ਬੱਚੇ ਦੀ ਮਾਂ ਆਪ ਜਦੋਂ ਬੋਲਦੀ ਆ ਨਾ, ਜਦੋਂ ਮੈਂ ਉਹਦੇ ਬੋਲਣ ਦੇ ਲਹਿਜੇ ਨੂੰ ਮੈਂ ਇੱਕ ਵਾਰੀ, ਦੋ ਵਾਰੀ, ਤਿੰਨ ਚਾਰ ਵਾਰੀ ਮੈਂ ਬਾਰ-ਬਾਰ ਸੁਣਿਆ, ਕਿੰਨੇ ਵਧੀਆ ਤਰੀਕੇ ਦੇ ਨਾਲ ਗੱਲਬਾਤ ਕਰਦੀ ਹੈ। ਜਦੋਂ ਉਹ ਗੱਲ ਕਰਦੀ ਸੀਗੀ ਤਾਂ ਮੇਰੇ ਮਨ ਵਿੱਚ ਇਹ ਖਿਆਲਾਤ ਆਉਣ ਡਏ ਸੀਗੇ ਕਿ ਕਿੰਨੀ ਕਾਬਲ ਹੋਊਗੀ ਇਹ ਕੁੜੀ ਜਿਹੜੀ ਬੜੀ ਬੇਬਾਕੀ ਦੇ ਨਾਲ ਗੱਲ ਕਰਦੀ ਹੈ। ਆਪਣੇ ਵਿੱਚ ਊਣਤਾਈਆਂ ਜਿਹੜੀਆਂ ਨੇ ਉਹਦੇ ਤੇ ਉਹਦੇ ਘਰ ਵਾਲੇ ਦੇ ਵਿੱਚ, ਉਹਨਾਂ ਊਣਤਾਈਆਂ ਨੂੰ ਵੀ ਬੜੀ ਬੇਬਾਕੀ ਦੇ ਨਾਲ ਉਹ ਗੱਲਬਾਤ ਕਰਕੇ ਦੱਸਦੀ ਪਈ ਹੈ, ਲੋਕਾਂ ਨੂੰ ਮੀਡੀਆ ਦੇ ਰੂਬਰੂ ਹੋ ਕੇ ਦੱਸਣ ਡਈ ਹੈ। ਔਰ ਉਹ ਨੈਸ਼ਨਲ ਲੈਵਲ ਦੀ ਖਿਡਾਰਨ ਰਹਿ ਚੁੱਕੀ ਹੋਵੇ, ਖੇਡ ਚੁੱਕੀ ਹੋਵੇ, ਪਹਿਲਵਾਨ ਰਹੀ ਹੋਵੇ, ਤੇ ਜੇ ਉਹਨੂੰ ਸਾਂਭਿਆ ਗਿਆ ਹੁੰਦਾ, ਜੇ ਯੁੱਧ ਨਸ਼ਿਆਂ ਵਿਰੁੱਧ ਸੱਚਮੁੱਚ ਚੱਲਦਾ ਪਿਆ ਹੁੰਦਾ, ਤਾਂ ਫਿਰ ਉਹ ਅੱਜ ਇਸ ਤਰੀਕੇ ਦੇ ਨਾਲ ਪਹਿਲਵਾਨ ਢੇਰ ਨਾ ਹੋ ਚੁੱਕੀ ਹੁੰਦੀ, ਇਸ ਤਰੀਕੇ ਦੇ ਨਾਲ ਉਹ ਹਾਰ ਨਾ ਚੁੱਕੀ ਹੁੰਦੀ। ਕਈ ਸੱਜਣ ਇਤਰਾਜ਼ ਕਰ ਸਕਦੇ ਆ ਕਿ ਇਹ ਪੱਤਰਕਾਰ ਸ਼ਾਇਦ ਉਹਦਾ ਹਮਾਇਤੀ ਹੈ, ਸ਼ਾਇਦ ਇਹਨੂੰ ਇਹ ਗੱਲ ਦੀ ਚਿੰਤਾ ਨਹੀਂ ਹੈਗੀ ਕਿ ਮਾਂ-ਬਾਪ ਦਾ ਵੀ ਕੋਈ ਕਸੂਰ ਹੈ। ਦੇਖੋ, ਮੇਰੀ ਗੱਲ ਇਹ ਆ ਵੀ ਜਿਹੜੇ ਆਪ ਮੰਨਦੇ ਪਏ ਆ ਵੀ ਅਸੀਂ ਆਦੀ ਹੀ ਹੋ ਚੁੱਕੇ ਆ, ਜਿਹਨਾਂ ਨੂੰ ਖੁਦ ਨੂੰ ਪਤਾ ਹੈਗਾ ਕਿ ਸਾਨੂੰ ਸਾਡਾ ਤਾਇਆ ਸਹੁਰਾ ਵੀ ਕਹਿੰਦਾ ਸੀਗਾ ਵੀ ਇਹ ਬੱਚਾ ਤੁਸੀਂ ਕਿਸੇ ਦੀ ਝੋਲੀ ਪਾ ਦਿਓ, ਇਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਪਾਇਆ ਨਾ। ਦੇਖੋ, ਦੋ ਗੱਲਾਂ ਹੁੰਦੀਆਂ ਨੇ, ਇੱਕ ਹੁੰਦੀ ਹੈ ਆਹ ਦਿਲ ਦੀ ਗੱਲ, ਇੱਕ ਹੁੰਦੀ ਹੈ ਦਿਮਾਗ ਦੀ ਗੱਲ। ਆਪਾਂ ਸਾਰੇ ਜਣੇ ਸਮਝਦੇ ਹਾਂ, ਦਿਲ ਨਹੀਂ ਚਾਹੁੰਦਾ ਹੈਗਾ ਕਿ ਬੱਚਾ ਆਪਾਂ ਕਿਸੇ ਨੂੰ ਦੇ ਦਈਏ, ਕਈ ਵਾਰ ਦਿਲ ਨਹੀਂ ਚਾਹੁੰਦਾ, ਕਈ ਵਾਰ ਦਿਮਾਗ ਕਹਿੰਦਾ ਹੈਗਾ ਕਿ ਅਸੀਂ ਇੰਨੇ ਜ਼ਿਆਦਾ ਬੁਰੇ ਤਰੀਕੇ ਦੇ ਨਾਲ ਇਹਨਾਂ ਬੁਰਾਈਆਂ ਦੇ ਵਿੱਚ ਧੱਸ ਚੁੱਕੇ ਹਾਂ, ਆਪਾਂ ਇਸ ਬੱਚੇ ਦੀ ਜ਼ਿੰਦਗੀ ਨਹੀਂ ਬਣਾ ਸਕਦੇ, ਇਹ ਬੱਚਾ ਜੇ ਕਿਧਰੇ ਹੋਰ ਚਲ ਜਾਵੇ ਤਾਂ ਹੋ ਸਕਦਾ ਇਸ ਬੱਚੇ ਦੀ ਜ਼ਿੰਦਗੀ ਵਧੀਆ ਬਣ ਜਾਏ। ਦਿਮਾਗ ਕਈ ਵਾਰ ਇਹ ਗੱਲ ਸੋਚਦਾ। ਦਿਲ ਤੇ ਦਿਮਾਗ ਜੇ ਦੋਨੋਂ ਇਕੱਠੇ ਹੋ ਜਾਣ ਤਾਂ ਫਿਰ ਬੰਦਾ ਕਹਿੰਦਾ ਵੀ ਆਹ ਫੈਸਲਾ ਆਪਾਂ ਕਰ ਦਿੰਦੇ ਹਾਂ। ਹੋ ਸਕਦਾ ਉੱਦਣ ਇਹਨਾਂ ਨੇ ਦਿਮਾਗ ਦੇ ਨਾਲ, ਜਾਂ ਹੋ ਸਕਦਾ ਕਿਸੇ ਵੀ ਤਰੀਕੇ ਦੇ ਨਾਲ, ਜਾਂ ਹੋ ਸਕਦਾ ਚਿੱਟੇ ਦੀ ਲਤ ਦੇ ਕਾਰਨ ਨੇ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਬੱਚਾ ਉਹ ਉਹਨਾਂ ਦੇ ਹਵਾਲੇ ਕਰ ਦਿੱਤਾ। ਪਰ ਅੱਜ ਕਿਉਂਕਿ ਹੋ ਸਕਦਾ ਰੌਲਾ ਪੈ ਗਿਆ ਹੋਵੇ, ਤਾਂ ਕਰਕੇ ਉਹ ਮੰਗ ਕਰਨ ਡਏ ਆ ਕਿ ਬੱਚਾ ਸਾਡੇ ਦੁਬਾਰਾ ਹਵਾਲੇ ਕਰ ਦਿੱਤਾ ਜਾਵੇ। ਉਹ ਇਹ ਵੀ ਦੱਸਦੀ ਸੀਗੀ, ਕਹਿੰਦੀ ਕਿ ਮੇਰਾ ਘਰ ਵਾਲਾ ਪਹਿਲਾਂ ਗੱਲ ਕਰਦਾ ਸੀ ਵੀ ਠੀਕ ਆ ਆਪਾਂ ਬੱਚਾ ਦੇ ਦਿੰਦੇ ਹਾਂ। ਕਹਿੰਦੀ ਮੈਂ ਇਹਨੂੰ ਇਹ ਵੀ ਕਹਿੰਦੀ ਸੀਗੀ ਕਿ ਜਦੋਂ ਤੈਨੂੰ ਚਿੱਟੇ ਦੀ ਵਜ੍ਹਾ ਕਰਕੇ, ਨਸ਼ੇ ਕਰਨ ਦੀ ਵਜ੍ਹਾ ਕਰਕੇ ਤੈਨੂੰ ਪੁਲਿਸ ਜਦੋਂ ਚੁੱਕ ਕੇ ਲੈ ਜਾਂਦੀ ਹੈ ਤਾਂ ਇਸ ਜਵਾਕ ਦੀ ਵਜ੍ਹਾ ਕਰਕੇ ਹੀ ਪੁਲਿਸ ਛੱਡ ਦਿੰਦੀ ਹੈ, ਭਈ ਨਿੱਕਾ ਜਿਹਾ ਜਵਾਕ ਇਹਨਾਂ ਦੇ ਘਰੇ ਹੈ ਤਾਂ ਕਰਕੇ ਛੱਡ ਦਿੰਦੇ ਆ। ਹੁਣ ਜਦੋਂ ਬੱਚਾ ਵੀ ਦੇ ਦਾਂਗੇ ਤਾਂ ਫਿਰ ਫਿਰ ਤੇਰਾ ਕੀ ਬਣੂਗਾ? ਫਿਰ ਤੈਨੂੰ ਜਦੋਂ ਪੁਲਿਸ ਵਾਲੇ ਚੁੱਕ ਕੇ ਲੈ ਜਾਣਗੇ, ਪਹਿਲਾਂ ਤਾਂ ਬਹਾਨਾ ਹੁੰਦਾ ਸੀ ਵੀ ਬੱਚਾ ਆਇਆ ਉਹਨਾਂ ਦੇ ਘਰੇ, ਤੇ ਫਿਰ ਤੈਨੂੰ ਕਿੱਦਾਂ ਛੱਡਣਗੇ ਉਹ? ਇੱਦਾਂ ਦੀ ਵੀ ਗੱਲ ਕਰਨ ਡਈ ਆ ਉਹ। ਸੋ ਇਹ ਹੈ ਉਹਨਾਂ ਦੇ ਪਰਿਵਾਰ ਦੀ ਸਿਚੁਏਸ਼ਨ। ਹੁਣ ਆਪਾਂ ਗੱਲ ਕਰਦੇ ਹਾਂ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੂੰ ਬੇਨਤੀ ਹੈ ਕਿ ਚੈਨਲ ਨਾ ਭਾਈ ਬੰਦ ਕਰਿਓ, ਆਪਣੀ ਨੁਕਤਾਚੀਨੀ ਹੁੰਦੀ ਬਰਦਾਸ਼ਤ ਕਰ ਲਿਆ ਕਰੋ ਔਰ ਕਰ ਲੈਣੀ ਚਾਹੀਦੀ ਹੈ। ਭਗਵੰਤ ਮਾਨ ਸਾਹਿਬ, ਅੱਜ ਵੀ ਮੈਂ ਦੇਖਿਆ ਕਿ ਹਲਕਾ ਤਰਨ ਤਾਰਨ ਸਾਹਿਬ ਉੱਥੇ ਇਲੈਕਸ਼ਨ ਹੋਣ ਜਾ ਰਹੇ ਨੇ, ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਉੱਥੇ ਉਹ ਵੱਖ-ਵੱਖ ਸਿਆਸੀ ਪਾਰਟੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਪੂਰੀ ਤਰ੍ਹਾਂ ਭੰਡਦੇ ਆ, ਜੋ ਕਿ ਉਹਨਾਂ ਦਾ ਭੰਡਣਾ ਬਣਦਾ, ਕਿਉਂਕਿ ਵਾਜਬ ਵਾਜਬ ਗੱਲਾਂ ਹੀ ਕਈ ਕਰਦੇ ਆ ਉਹ। ਪਰ ਗੱਲ ਇਹ ਆ ਵੀ ਜਦੋਂ ਆਪਾਂ ਆਪ ਸਰਕਾਰ ਦੇ ਵਿੱਚ ਹੈਗੇ ਆ ਤੇ ਜੇ ਸਰਕਾਰ ਦੇ ਵਿੱਚ ਹੁੰਦਿਆਂ ਆਪਣੀਆਂ ਨਲਾਇਕੀਆਂ ਹੋਣ ਤੇ ਉਸ ਵੇਲੇ ਕੋਈ ਪੱਤਰਕਾਰ ਜਾਂ ਕੋਈ ਹੋਰ ਜੇ ਉਹ ਸਾਨੂੰ ਸਾਡੀ ਮਾੜੀ ਮੋਟੀ ਨੁਕਤਾਚੀਨੀ ਕਰਨ ਤਾਂ ਉਸ ਵੇਲੇ ਸਾਨੂੰ ਇੰਨਾ ਕੁ ਤਾਂ ਬਰਦਾਸ਼ਤ ਕਰਨਾ ਚਾਹੀਦਾ ਹੀ ਆ ਕਿ ਨਹੀਂ ਚਾਹੀਦਾ? ਕਿ ਜਿਵੇਂ ਹੀ ਆਪਾਂ ਚਾਹੁੰਦੇ ਕਿ ਨਹੀਂ ਨਹੀਂ ਆਪਾਂ ਐ ਨਹੀਂ ਕਰਾਂਗੇ। ਦੇਖੋ, ਤੁਹਾਡੇ ਤੋਂ ਪਹਿਲਾਂ ਕਈਆਂ ਦੀ ਸਰਕਾਰਾਂ ਰਹਿ ਚੁੱਕੀਆਂ, ਕਈਆਂ ਨੇ ਇਦਾਂ ਦੇ ਕੰਮ ਨਹੀਂ ਕੀਤੇ ਵੀ ਚੈਨਲ ਹੀ ਠੋਕ ਦਿਓ ਇਹਨਾਂ ਦੇ, ਇਦਾਂ ਨਹੀਂ ਹੁੰਦੇ ਰਹੇ, ਕਈ ਵਾਰੀ ਨਹੀਂ ਹੁੰਦੇ ਰਹੇ ਇਦਾਂ, ਕਈ ਵਾਰੀ ਹੁੰਦਾ ਰਿਹਾ ਇਦਾਂ। ਵਾਜਬ ਵਾਜਬ ਤਾਂ ਬਰਦਾਸ਼ਤ ਕਰ ਲਿਆ ਕਰੋ ਹਨਾ, ਜੇ ਸਰਕਾਰ ਇਸ ਗੱਲ ਨੂੰ ਸਮਝ ਜਾਵੇ ਤਾਂ। ਹੁਣ ਦੇਖੋ, ਇੱਥੇ ਸਾਡੀਆਂ ਸਰਕਾਰਾਂ ਨੇ ਤਾਂ ਕਈ ਵਾਰ ਜਾਂ ਹੋਰ ਬਹੁਤ ਸਾਰੇ ਲੋਕਾਂ ਨੇ ਰੱਖਿਆ ਹੋਇਆ ਇੱਕ ਅੱਧਾ ਮੁਲਕ ਆਂਢ ਗੁਆਂਢ ਕੋਈ ਵੀ ਜਿਹੜੀ ਵੀ ਗੱਲ ਕੋਈ ਇੱਥੇ ਮਾੜੀ ਵਾਪਰਦੀ ਹੈ ਉਹ ਕਿਸੇ ਹੋਰ ਦੇ ਸਿਰ ਦੇ ਉੱਤੇ ਮੜ੍ਹ ਦਿਓ। ਹੁਣ ਕੀ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਸਾਨੂੰ ਵੀ ਦੱਸ ਦਿਓ ਵੀ ਅਸੀਂ ਜਿਹੜੀ ਚੀਜ਼ ਘੱਟੋ ਘੱਟ ਤੁਹਾਡੇ ਆਪਦੇ ਕੰਟਰੋਲ ਦੇ ਵਿੱਚ ਹੈਗੀ ਆ ਵੀ ਉਹ ਆਪਾਂ ਕਿਹਦੇ ਸਿਰ ਮੜਿਆ ਕਰੀਏ? ਕੀ ਆਪਾਂ ਵੀ ਉਹ ਆਂਢ ਗੁਆਂਢ ਕਿਸੇ ਨਾ ਕਿਸੇ ਹੋਰ ਦੇ ਸਿਰ ਦੇ ਉੱਪਰ ਹੀ ਮੜ ਕੇ ਗੁਜ਼ਾਰਾ ਕਰ ਲਿਆ ਕਰੀਏ? ਜੇ ਤੁਹਾਡੇ ਮੁਤਾਬਕ ਕੋਈ ਚਿੱਟਾ ਜਾਂ ਕੋਈ ਮਾੜੀ ਚੀਜ਼ ਕਿਸੇ ਹੋਰ ਗੁਆਂਢੀ ਮੁਲਕ ਤੋਂ ਇੱਧਰਲੇ ਪਾਸੇ ਆਉਂਦੀ ਹੈ, ਉਹ ਰੋਕਣਾ ਕਿਹਨੇ ਆ ਭਲਾ? ਬਾਰਡਰ ਸਿਕਿਉਰਿਟੀ ਫੋਰਸ ਕੇਂਦਰ ਦੀ ਸਰਕਾਰ ਦੇ ਕੰਟਰੋਲ ਦੇ ਵਿੱਚ ਹੈ, ਉਹ ਸਰਹੱਦਾਂ ਦੇ ਉੱਪਰ ਤਾਇਨਾਤ ਹੈ। ਪੰਜਾਬ ਦੀ ਮੈਂ ਗੱਲ ਕਰਨ ਡਿਆ, ਪੰਜਾਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਉਹ ਤਾਇਨਾਤ ਹੋਵੇ, ਜੇ ਫਿਰ ਵੀ ਜੇ ਚਿੱਟਾ ਅੰਦਰਲੇ ਪਾਸੇ ਨੂੰ ਆਵੇ ਤਾਂ ਫਿਰ ਉਹਦੇ ਵਿੱਚ ਦੋਸ਼ ਗੁਆਂਢੀ ਦਾ ਜਾਂ ਕੀ ਆਪਣਾ ਦੋਸ਼ ਨਹੀਂ ਹੈਗਾ ਕਿ ਸਾਡੇ ਕੋਲੋਂ ਆਪਣਾ ਘਰ ਸੁਰੱਖਿਅਤ ਨਹੀਂ ਰੱਖਿਆ ਜਾ ਰਿਹਾ? ਆਪਣਾ ਦੋਸ਼ ਕਿਉਂ ਨਹੀਂ ਕੱਢਦੇ ਹੋ? ਹੁਣ ਆਹ ਜਿਹੜਾ ਇੱਕ ਪਿੰਡ ਵਾ, ਜੇ ਮੰਨ ਲਓ ਕਿਸੇ ਤਰੀਕੇ ਦੇ ਨਾਲ ਕੋਈ ਉਧਰੋਂ ਇੱਧਰ ਲੈ ਵੀ ਆਇਆ, ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਦੇ ਵਿੱਚ ਸਪਲਾਈ ਕਿੱਦਾਂ ਹੋਣ ਡਿਆ, ਇੱਕ ਪਿੰਡ ਪੱਧਰ ਤੱਕ ਜਾ ਕੇ ਸਪਲਾਈ ਹੋਣ ਡਿਆ। ਅੱਛਾ, ਜਿਹੜੀ ਇਹਨਾਂ ਨੇ ਗੱਲ ਕੀਤੀ ਆ ਧਿਆਨ ਮੰਗਦੀ ਹੈ। ਇਹਨਾਂ ਨੇ ਇਹ ਗੱਲ ਕਹੀ ਹੈ ਵੀ ਜਿੱਥੋਂ ਅਸੀਂ ਸਮਾਨ ਲੈ ਕੇ ਆਉਂਦੇ ਹਾਂ, ਸਮਾਨ ਦਾ ਭਾਵ ਨਸ਼ਾ ਜਿੱਥੋਂ ਲੈ ਕੇ ਆਉਂਦੇ ਹਾਂ, ਚਿੱਟਾ ਚੁੱਟਾ ਲੈ ਕੇ ਆਉਂਦੇ ਜਿੱਥੋਂ, ਕਹਿੰਦਾ ਉਹਨਾਂ ਨੂੰ ਹੀ ਆਪਾਂ ਬਚਾ ਦਿੱਤਾ ਸੀ, ਉਹਨਾਂ ਦੀ ਨਜ਼ਰ ਪੈ ਗਈ ਸੀਗੀ। ਇਹਦਾ ਮਤਲਬ ਇਹਨਾਂ ਦੀ ਗੱਲ ਤੋਂ ਇਹ ਵੀ ਪਤਾ ਲੱਗਦਾ ਕਿ ਉਹ ਨਸ਼ਾ ਵੀ ਵੇਚਦੇ ਆ। ਇਹਦਾ ਮਤਲਬ ਇਹੀ ਬਣਿਆ ਵੀ ਉਹ ਨਸ਼ਾ ਵੇਚਦੇ ਆ। ਹੁਣ ਕੀ ਇੱਦਾਂ ਹੋ ਸਕਦਾ ਕਿਸੇ ਪਿੰਡ ਦੇ ਵਿੱਚ, ਕਿਸੇ ਇਲਾਕੇ ਦੇ ਵਿੱਚ, ਕਿਸੇ ਗਲੀ ਮੁਹੱਲੇ ਚਿੱਟਾ ਵਿਕਦਾ ਹੋਵੇ ਔਰ ਲੋਕ ਉੱਥੋਂ ਖਰੀਦ ਖਰੀਦ ਕੇ ਲੈ ਕੇ ਆਉਂਦੇ ਹੋਣ ਤਾਂ ਸਰਕਾਰਾਂ ਨੂੰ ਪਤਾ ਹੀ ਨਾ ਹੋਵੇ, ਪ੍ਰਸ਼ਾਸਨ ਨੂੰ ਪਤਾ ਹੀ ਨਾ ਹੋਵੇ? ਮੈਂ ਨਹੀਂ ਮੰਨਦਾ ਘੱਟੋ ਘੱਟ, ਜੇ ਤੁਹਾਡੇ ਵਿੱਚ ਕੋਈ ਮੰਨਦਾ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਮੈਂ ਇਸ ਕਰਕੇ ਨਹੀਂ ਮੰਨਦਾ ਕਿਉਂਕਿ ਮੈਂ ਆਪ ਥਾਣੇ ਜਾਂਦਾ ਰਹਿੰਦਾ, ਮੈਂ ਆਪ ਕਚਹਿਰੀਆਂ ਦੇ ਬੜੇ ਗੇੜੇ ਲਾਏ ਆ। ਇੱਕ ਕੇਸ ਹੋਰ ਇੱਦਾਂ ਹੀ ਪੱਤਰਕਾਰੀ ਦੀ ਵਜ੍ਹਾ ਕਰਕੇ ਇੱਥੇ ਸੱਚ ਬੋਲਣ ਦੀ ਵਜ੍ਹਾ ਕਰਕੇ ਚੱਲਦਾ ਪਿਆ ਮੇਰੇ ਤੇ ਕੋਰਟ ਕਚਹਿਰੀ, ਉਹ ਮੈਂ ਉੱਥੇ ਗੇੜੇ ਮਾਰਦਾ ਪਿਆ ਹੱਲੇ ਵੀ। ਇਸ ਤੋਂ ਪਹਿਲਾਂ ਪੱਤਰਕਾਰ ਹੋਣ ਤੋਂ ਪਹਿਲਾਂ ਵੀ ਮੈਂ ਬੜੇ ਕੇਸ ਭੁਗਤੇ ਹੋਏ ਆ, ਐਦਾਂ ਦੇ ਕੇਸ ਜਿਹਨਾਂ ਕੇਸਾਂ ਦੇ ਵਿੱਚ ਕਹਿੰਦੇ ਜੀ ਭਈ ਇਹ ਤਾਂ ਜੀ ਮੁਲਕ ਦੇ ਵਿਰੋਧੀ ਆ, ਇਹ ਤਾਂ ਜੀ ਅੱਤਵਾਦੀ ਆ, ਇਹ ਤੇ ਫਲਾਨੇ ਆ, ਇਹ ਤਾਂ ਢਮਕਾਨੇ ਆ। ਐਦਾਂ ਦੇ ਕੇਸ ਜਿਹੜੇ ਪੁਰਾਣੇ ਵੇਲਿਆਂ 'ਚ ਹੁੰਦੇ ਸੀਗੇ, ਉੱਦਾਂ ਦੇ ਕੇਸ ਉਹਨਾਂ ਧਾਰਾਵਾਂ ਦੇ ਤਹਿਤ ਉਹ ਵੀ ਭੁਗਤੇ ਹੋਏ ਆ। ਇਸ ਕਰਕੇ ਮੈਨੂੰ ਪੱਕਾ ਪਤਾ ਹੈਗਾ, ਮੈਂ ਨਹੀਂ ਮੰਨਦਾ ਹੈਗਾ ਭਈ ਉਹਨਾਂ ਦੀ ਨਜ਼ਰ ਦੇ ਵਿੱਚ ਕੁਝ ਨਹੀਂ ਹੁੰਦਾ। ਤੁਸੀਂ ਪਰ ਮਾਰ ਕੇ ਵੇਖੋ ਮਾੜਾ ਜਿਹਾ, ਦੇਖੋ ਮਾਰ ਕੇ ਪਰ ਮਾੜੇ ਜਿਹੇ, ਤੁਹਾਨੂੰ ਮਿੰਟੋਂ ਪਹਿਲਾਂ ਝਪੱਟਾ ਮਾਰ ਲੈਂਦੇ ਆ ਉਹ। ਪਰ ਜੇ ਮਿਲੀ ਭੁਗਤ ਦੇ ਨਾਲ ਕਰਦੇ ਰਹੋ ਫੇਰ ਨਹੀਂ ਝਪੱਟਾ ਵੱਜਦਾ, ਜਾਂ ਜੇ ਉਹ ਚਾਹੁੰਦੇ ਰਹਿਣ ਕਿ ਤੁਸੀਂ ਪਰ ਮਾਰਦੇ ਰਹੋ, ਜਿਹੜੇ ਪਰ ਮਾਰਨੇ ਉਹਨਾਂ ਨੂੰ ਪਸੰਦ ਹੋਣ, ਫਿਰ ਨਹੀਂ ਤੁਹਾਨੂੰ ਕੋਈ ਹੱਥ ਪਾਉਂਦਾ, ਫਿਰ ਨਹੀਂ ਕੋਈ ਤੁਹਾਡੇ ਗਲਬੇ ਨੂੰ ਹੱਥ ਪਾਉਣਾ। ਆ ਜਦੋਂ ਨਾ ਕੁੜੀ ਗੱਲ ਕਰਦੀ ਆ ਉਸ ਬੱਚੇ ਦੀ ਮਾਂ, ਤੁਸੀਂ ਯਕੀਨ ਕਰਕੇ ਜਾਣਿਓ ਲੈ ਵੀ ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿੰਦਾ, ਜਦੋਂ ਬੋਲਦੀ ਪਈ ਸੀਗੀ ਨਾ ਤਾਂ ਮੇਰਾ ਗੱਚ ਭਰਿਆ, ਮੇਰਾ ਰੋਣ ਨਿਕਲਿਆ ਇੱਕ ਵਾਰਾਂ। ਤਾਂ ਰੋਣ ਇਸ ਕਰਕੇ ਨਿਕਲਿਆ ਵੀ ਯਾਰ ਸੋਚ ਕੇ ਦੇਖੋ ਕਿੰਨੀ ਜਵਾਨ ਕੁੜੀ ਆ, ਪਹਿਲਵਾਨ ਰਹੀ ਹੋਵੇ, ਨੈਸ਼ਨਲ ਪੱਧਰ ਦੇ ਉੱਪਰ ਉਹ ਖੇਡ ਚੁੱਕੀ ਹੋਵੇ ਔਰ ਉਹ ਨਸ਼ਿਆਂ ਦੀ ਆਦੀ ਹੋ ਗਈ। ਔਰ ਉਹ ਖੁਦ ਬੋਲ ਕੇ ਦੱਸਦੀ ਪਈ ਆ, ਕਹਿੰਦੀ ਬੜੀ ਕੋਸ਼ਿਸ਼ ਕੀਤੀ, ਕਹਿੰਦੀ ਨਹੀਂ ਛੱਡਿਆ ਜਾਂਦਾ। ਜਿਹੜੇ ਲੋਕ ਮਾਹਰ ਹੈਗੇ ਆ, ਜਿਨ੍ਹਾਂ ਲੋਕਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਆਪਣੇ punjab ਨੂੰ ਨਸ਼ਾ ਮੁਕਤ ਕਰਾਂਗੇ, ਕੀ ਉਹਨਾਂ ਨੂੰ ਨਹੀਂ ਪਤਾ ਹੈਗਾ ਇਸ ਗੱਲ ਦਾ? ਕੀ ਉਹਨਾਂ ਦੀ ਕਿਸੇ ਦੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ ਹੈਗੀ ਵੀ ਇਹ ਕਿੱਡੀ ਜ਼ਬਰਦਸਤ ਬਿਮਾਰੀ ਹੈ, ਜਿਹਨੂੰ ਇੱਕ ਵਾਰੀ ਚਿੰਬੜ ਗਈ ਉਹਦਾ ਅੰਦਰ ਮੰਗਦਾ ਬਾਰ-ਬਾਰ। ਉਹਦੇ ਬਾਵਜੂਦ ਫਿਰ ਅੱਜ ਫਿਰ ਜੇ ਇੱਥੇ ਵਿਕਣ ਡਿਆ ਹੋਵੇ, ਅੱਜ ਫਿਰ ਇੱਥੇ ਕਿਸੇ ਨੂੰ ਸੌਖੇ ਮਿਲਦਾ ਪਿਆ ਹੋਵੇ, ਫਿਰ ਦੱਸੋ ਜੀ ਕਿਹਦਾ ਕਸੂਰ ਆ ਭਲਾ? ਫਿਰ ਕੋਈ ਉਹ ਬ੍ਰਹਿਮੰਡ ਦੇ ਉੱਪਰ ਕੋਈ ਹੋਰ ਮੁਲਕ ਹੈਗਾ, ਕਿਸੇ ਹੋਰ ਦਾ ਨਾਮ ਲਾ ਦਈਏ ਵੀ ਉਹਨਾਂ ਦੀ ਬਦੌਲਤ ਸਾਰਾ ਕੁਝ ਹੋਣ ਡਿਆ ਆ? ਜਾਂ ਫਿਰ ਹੱਥ ਖੜੇ ਕਰ ਦਿਓ ਇੱਦਾਂ ਤਾਂਹ ਨੂੰ, ਕਹਿ ਦਿਓ ਵੀ ਸਾਡੇ ਕੋਲੋਂ ਨਹੀਂ ਸਿਸਟਮ ਸਾਂਭਿਆ ਜਾਂਦਾ। ਇੱਧਰ ਹਲਕਾ ਤਰਨ ਤਾਰਨ ਸਾਹਿਬ ਦੇ ਵਿੱਚ ਉੱਥੇ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਉੱਥੇ ਜਾ ਕੇ ਫਿਰ ਵੋਟਾਂ ਮੰਗਣ ਡਏ ਹੋ, ਇੱਕ ਵਾਰ ਸਾਨੂੰ ਵੋਟਾਂ ਪਾ ਦਿਓ ਜੀ, ਅਖੇ ਆ ਸਾਡਾ ਕੈਂਡੀਡੇਟ ਇੱਕ ਵਾਰ ਇੱਥੋਂ ਜਿਤਾ ਦਿਓ, ਅਗਲਾ ਕੰਮ ਸਾਡਾ। ਅਗਲਾ ਕੰਮ ਕਾਹਦਾ ਤੁਹਾਡਾ ਜੀ? ਆ punjab ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਹੀ ਹੈ, ਅਗਲਾ ਕੰਮ ਉਦੋਂ ਵੀ ਕਹਿੰਦੇ ਸੀ ਸਾਡਾ, ਲੋਕਾਂ ਨੇ ਬਣਾਤਾ, ਅਗਲਾ ਕੰਮ ਤੁਹਾਡਾ। ਹੁਣ ਅਗਲਾ ਕੰਮ ਕੀ ਆ ਹੋਇਆ? ਅੱਜ ਉਹ ਕੁੜੀ ਜੇ ਪਹਿਲਵਾਨ ਸੀ ਤਾਂ ਪਹਿਲਵਾਨ ਹੀ ਕਿਉਂ ਨਾ ਰਹੀ? ਉਹ ਚਿੱਟਾ ਕਿੱਥੋਂ ਲੈ ਕੇ ਆਈ ਸੀਗੀ? ਉਹਨਾਂ ਦੇ ਕੋਲ ਤਾਂ ਇੰਨੇ ਪੈਸੇ ਵੀ ਹੈ ਨਹੀਂ ਵੀ ਕਿਧਰੇ ਹੋਰ ਮੁਲਕ ਨੂੰ ਉਡਾਰੀ ਮਾਰ ਜਾਂਦੀ ਹੋਵੇ, ਉੱਧਰੋਂ ਜਾ ਜਾ ਕੇ ਲਾ ਕੇ ਆਉਂਦੀ ਹੋਵੇ ਚਿੱਟਾ। ਇੱਥੇ ਪਿੰਡ ਹੀ ਮਿਲਦਾ ਪਿਆ ਉਹਨੂੰ, ਆਪਣੇ ਇਲਾਕੇ ਦੇ ਵਿੱਚ ਹੀ ਮਿਲ ਰਿਹਾ ਉਹਨੂੰ। ਦੱਸੋ ਉਹਦੇ ਬਾਵਜੂਦ ਕਿਹਦਾ ਕਸੂਰ ਕੱਢੀਏ? ਕਸੂਰ ਮਹਾਰਾਜ ਤੁਹਾਡਾ ਹੀ ਹੈ। ਸਾਨੂੰ ਐਉਂ ਲੱਗਦਾ ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਨਿਭਾ ਪਾ ਰਹੇ। ਤੁਸੀਂ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ, ਉਹਨਾਂ ਸਰਕਾਰਾਂ ਦੇ ਵਿੱਚ ਜਿਹੜੇ ਮੁੱਖ ਮੰਤਰੀ ਰਹੇ, ਉਪ ਮੁੱਖ ਮੰਤਰੀ ਰਹੇ, ਤੁਸੀਂ ਉਹਨਾਂ ਨੂੰ ਜ਼ਰੂਰ ਨਿਸ਼ਾਨੇ ਤੇ ਲੈਂਦੇ ਹੋ, ਲਓ ਬਣਦਾ ਨਿਸ਼ਾਨੇ ਤੇ ਉਹਨਾਂ ਨੂੰ ਲੈਣਾ। ਪਰ ਹੁਣ ਜਦੋਂ ਆਪਾਂ ਆਪ ਹੈਗੇ ਆ, ਆਪਣੇ ਆਪ ਨੂੰ ਵੀ ਆਪ ਹੀ ਜੇ ਨਿਸ਼ਾਨੇ ਤੇ ਲੈ ਕੇ ਇੱਕ ਵਾਰ ਵੇਖ ਲਓ, ਜੇ ਸੱਚਮੁੱਚ punjab ਦੀ ਤਕਦੀਰ ਨੂੰ ਸਵਾਰ ਦੇਣਾ ਚਾਹੁੰਦੇ ਹੋ। ਆਹ ਗੱਲਾਂ ਸੀ ਬੜੀਆਂ ਮਨ ਨੂੰ ਟੁੰਬਦੀਆਂ ਸੀ ਮੇਰੇ। ਆਹ punjab ਦੇ ਹਾਲਾਤ ਨੇ, ਇਹ ਮੂੰਹ ਬੋਲਦੀ ਤਸਵੀਰ ਆ, ਇਹ ਚਿੱਟੇ ਦਿਨ ਵਾਂਗ ਕੰਧ ਦੇ ਉੱਪਰ ਲਿਖਿਆ ਹੋਇਆ ਇੱਕ ਸੱਚ ਵਾ, ਕੌੜਾ ਸੱਚ ਵਾ ਇਹ। ਆ ਜਿਹੜੇ ਪਤੀ ਪਤਨੀ ਸਾਹਮਣੇ ਆਏ ਆ ਜਿਹੜੇ, ਜਿਨ੍ਹਾਂ ਨੇ ਆਣ ਕੇ ਦੱਸਿਆ ਅੱਜ ਵੀ ਚਿੱਟਾ, ਇਹਦਾ ਮਤਲਬ ਵਿਕਦਾ ਤਾਂ ਹੀ ਦੱਸ ਰਹੇ ਆ ਨਾ ਉਹ, ਤਾਂ ਹੀ ਚਿੱਟੇ ਦੇ ਆਦੀ ਆ ਉਹ, ਜਾਂ ਉਹ ਪਹਿਲਾਂ ਹੀ ਲੈ ਕੇ ਰੱਖਿਆ ਉਹਨਾਂ ਨੇ ਅੰਦਰ ਘਰੇ ਦੱਬ ਕੇ ਰੱਖਿਆ ਵੀ ਉੱਥੋਂ ਕੱਢ ਕੱਢ ਕੇ ਉਹ ਛਕੀ ਜਾਂਦੇ ਆ। ਐਦਾਂ ਦੀ ਗੱਲ ਤਾਂ ਨਹੀਂ ਹੈਗੀ ਨਾ? ਲੈ ਕੇ ਅੱਜ ਵੀ ਵਿਕਦਾ ਪਿਆ, ਕਿਉਂ ਨਹੀਂ ਫੜ ਰਹੇ ਭਲਾ? ਮਾਰੋ ਉਹਨਾਂ ਦੇ ਉੱਤੇ ਰੇਡ, ਕਰੋ ਕਾਬੂ ਉਹਨਾਂ ਨੂੰ। ਭੁੱਲਰ ਸਾਹਿਬ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦੇ ਵੱਡੇ ਜਰਨੈਲ ਸੀਗੇ, ਉਹਨਾਂ ਨੂੰ ਸੀ ਬੀ ਆਈ ਆ ਕੇ ਅਰੈਸਟ ਕਰਦੀ ਪਈ ਹੈ। ਤੁਸੀਂ ਜੇ ਕੀਤਾ ਹੁੰਦਾ ਫਿਰ ਮਾੜਾ ਮੋਟਾ ਯਕੀਨ ਆਉਂਦਾ, ਅਸੀਂ ਵੀ ਇੱਥੇ ਬਹਿ ਕੇ ਗੱਲ ਕਰਦੇ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਜਰਨੈਲ ਉਹ ਗਲਤ ਰਾਹੇ ਤੁਰ ਗਏ ਸੀਗੇ, ਉਹ ਰਿਸ਼ਵਤਾਂ ਲੈਂਦੇ ਮੰਗਦੇ ਸੀਗੇ। ਫਿਰ ਆਪਾਂ ਵੀ ਇਹ ਗੱਲ ਕਹਿੰਦੇ ਵੀ ਸਰਕਾਰ ਠੀਕ ਹੈ, ਸਰਕਾਰ ਨੇ ਆਪ ਨੱਥ ਪਾਈ। ਆਪ ਨੱਥ ਨਹੀਂ ਪਾਈ, punjab ਦੀ ਕਿਸੇ ਏਜੰਸੀ ਨੇ ਨਹੀਂ ਨੱਥ ਪਾਈ, ਅਗਲੇ ਕੇਂਦਰ ਦੀ ਸਰਕਾਰ ਆਣ ਕੇ ਨੱਥ ਪਾ ਕੇ ਗਈ ਹੈ। ਕੀ ਮਾਇਨੇ ਕੱਢੇ ਜਾਣੇ ਇਹਦੇ? ਹੁਣ ਕੀ ਇੱਥੇ ਬੋਲੀਏ ਇੱਦਾਂ ਦਾ ਜਿਹਦੀ ਵਜ੍ਹਾ ਕਰਕੇ ਤੁਸੀਂ ਸਾਡੇ ਚੈਨਲ ਬੰਦ ਨਾ ਕਰੋ? ਹੋ ਸਾਨੂੰ ਦੱਸ ਦਿਓ ਇੱਦਾਂ। ਮੇਰੀ ਬੇਨਤੀ ਹੈ, ਮਹਾਰਾਜਾ ਰਣਜੀਤ ਸਿੰਘ ਜੀ ਵਾਲੇ ਰਾਜ ਭਾਗ ਨੂੰ ਦੁਬਾਰਾ ਚੇਤੇ ਕਰ ਲਓ। ਭਗਵੰਤ ਮਾਨ ਜੀ ਸਕੂਲੇ ਪੜ੍ਹੇ ਹੋਏ ਐ, ਮੈਨੂੰ ਪਤਾ ਉਹਨਾਂ ਨੂੰ ਆਹ ਵੀ ਗੱਲ ਯਾਦ ਆ ਜਿਹੜੀ ਮੈਂ ਦੱਸਣ ਲੱਗਿਆ। ਸੁਣਦੇ ਆ, ਪੜ੍ਹਦੇ ਰਹੇ ਆ ਕਿ ਮਹਾਰਾਜਾ ਰਣਜੀਤ ਸਿੰਘ ਆਪ ਮਹਾਰਾਜਾ ਸੀ ਜਦੋਂ ਉਹ ਆਪ ਲੋਕਾਂ ਦੇ ਘਰਾਂ ਦੇ ਬਾਹਰ ਖਲੋ ਖਲੋ ਕੇ, ਕਹਿੰਦੇ ਕੰਨ ਲਾ ਲਾ ਕੇ ਕੰਧਾਂ ਦੇ ਨਾਲ, ਦਰਵਾਜ਼ਿਆਂ ਦੇ ਨਾਲ ਸੁਣਦਾ ਹੁੰਦਾ ਸੀ ਵੀ ਲੋਕ ਮੇਰੇ ਬਾਰੇ ਕੀ ਗੱਲਾਂ ਕਰਦੇ ਨੇ। ਭਾਵ ਕਿ ਉਹ ਇਹ ਚਾਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਕਿ ਮੈਨੂੰ ਪਤਾ ਲੱਗਦਾ ਰਹੇ ਕਿ ਮੇਰੇ ਦੇਸ਼ ਦੀ ਪਰਜਾ ਮੇਰੇ ਬਾਰੇ ਕੀ ਸੋਚਦੀ ਹੈ। ਭਾਵ ਉਹ ਇੱਦਾਂ ਇਸ ਕਰਕੇ ਨਹੀਂ ਸੀ ਸੁਣਦਾ ਕਿ ਜੇ ਮੇਰੇ ਬਾਰੇ ਕੋਈ ਮਾੜਾ ਬੋਲਦਾ ਆ ਤਾਂ ਮੈਂ ਉਹਨੂੰ ਦਿਨੇ ਫਾਹੇ ਲਾਉਣਾ, ਨਾ ਨਾ ਨਾ, ਇਸ ਕਰਕੇ ਸੁਣਦਾ ਸੀਗਾ ਵੀ ਜੇ ਮੇਰੇ ਰਾਜ ਭਾਗ ਦੇ ਵਿੱਚ ਕੋਈ ਕਮੀਆਂ ਦੀ ਗੱਲ ਕਰਦਾ ਪਿਆ ਤਾਂ ਮੈਂ ਉਹਨੂੰ ਦਰੁਸਤ ਕਰਨਾ। ਬਣੋ, ਕਰੋ ਰੀਸ ਮਾੜੀ ਜਿਹੀ, ਅੱਜ ਜੇ ਮੌਕਾ ਮਿਲਿਆ ਤਾਂ ਕਰਕੇ ਵਿਖਾਓ ਇੱਦਾਂ। ਆ ਪੱਤਰਕਾਰ ਜਿਹੜੇ ਆ ਇਹ ਤੁਹਾਡੀਆਂ ਊਣਤਾਈਆਂ, ਕਿਉਂਕਿ ਪੱਤਰਕਾਰ ਵੀ ਆਮ ਲੋਕਾਂ ਦੇ ਵਿੱਚ ਵਿਚਰਦੇ ਆ, ਆਮ ਲੋਕਾਂ ਦੀ ਆਵਾਜ਼ ਹੁੰਦੇ ਨੇ ਪੱਤਰਕਾਰ। ਸੋ ਪੱਤਰਕਾਰਾਂ ਦੇ ਜ਼ਰੀਏ ਜਿਹੜੇ ਤੁਹਾਨੂੰ ਜ਼ਮੀਨੀ ਹਾਲਾਤ ਪਤਾ ਲੱਗਦੇ ਆ, ਪੱਤਰਕਾਰਾਂ ਦੇ ਉੱਪਰ ਬੰਦਸ਼ਾਂ ਨਾ ਲਾਓ, ਉਹਨਾਂ ਦੀ ਜ਼ੁਬਾਨ ਬੰਦ ਕਰਵਾਉਣ ਦੇ ਯਤਨ ਨਾ ਕਰੋ। ਪੱਤਰਕਾਰ ਜੋ ਤੁਹਾਨੂੰ ਜ਼ਮੀਨੀ ਹਕੀਕਤ ਇੱਦਾਂ ਦਿਖਾਉਂਦੇ ਆ, ਉਹਨਾਂ ਨੂੰ ਸਗੋਂ ਪਸੰਦ ਕਰਿਆ ਕਰੋ, ਸਗੋਂ ਸਨਮਾਨਿਤ ਕਰਿਆ ਕਰੋ ਉਹਨਾਂ ਨੂੰ ਵੀ ਆਹ ਪੱਤਰਕਾਰ ਉਹ ਆ, ਚਾਪਲੂਸ ਪੱਤਰਕਾਰ, ਉਹ ਕਿਸੇ ਕੰਮ ਦੇ ਨਹੀਂ ਹੈਗੇ ਜਿਹਨਾਂ ਨੂੰ ਤੁਸੀਂ ਕਈ ਵਾਰੀ ਹੱਲਾਸ਼ੇਰ ਵੀ ਹੋ ਸਕਦਾ ਦੇ ਦਿੰਦੇ ਹੋਵੋ, ਉਹ ਨਹੀਂ ਕਿਸੇ ਕੰਮ ਦੇ। ਉਹ ਬੰਦਾ ਖਰਾ ਹੁੰਦਾ ਭਲਾ ਜਿਹੜਾ ਤੁਹਾਨੂੰ ਤੁਹਾਡੀਆਂ ਊਣਤਾਈਆਂ ਹੀ ਨਾ ਦੱਸੇ। ਆਪ ਭਗਵੰਤ ਮਾਨ ਸਾਹਿਬ ਨੂੰ ਵੀ ਇਸ ਗੱਲ ਦਾ ਪਤਾ ਵੀ ਦੋਸਤ ਕੌਣ ਹੁੰਦਾ ਭਲਾ ਜਿਹੜਾ ਤੁਹਾਨੂੰ ਤੁਹਾਡੀਆਂ ਗਲਤੀਆਂ ਦਾ ਅਹਿਸਾਸ ਕਰਵਾਵੇ ਉਹ ਦੋਸਤ, ਜਾਂ ਫਿਰ ਉਹ ਦੋਸਤ ਜਿਹੜਾ ਤੁਹਾਨੂੰ ਹਰ ਗਲਤੀ ਤੇ ਵੀ ਕਹੀ ਜਾਵੇ ਠੀਕ ਆ ਠੀਕ ਆ ਕੋਈ ਗੱਲ ਨਹੀਂ ਤੂੰ ਠੀਕ ਹੀ ਆ। ਨਾ ਨਾ, ਇੱਦਾਂ ਨਹੀਂ ਹੁੰਦਾ ਹੈਗਾ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਅਸੀਂ ਵੀ punjab ਦਾ ਭਲਾ ਚਾਹੁੰਦੇ ਹਾਂ, ਸਾਡੇ ਇੱਥੇ ਅੰਦਰ ਵੀ ਦਰਦ ਵਾ, ਇਸ ਕਰਕੇ ਅਸੀਂ ਜ਼ਮੀਨੀ ਹਕੀਕਤ ਜੋ ਹੈ ਉਹਨੂੰ ਤੁਹਾਡੇ ਰੂਬਰੂ ਰੱਖਦੇ ਹਾਂ। ਤੁਸੀਂ ਠੀਕ ਕਰਨ ਦੇ ਯਤਨ ਕਰ ਲਓ, ਵਰਨਾ ਲੋਕਾਂ ਨੂੰ ਤਾਂ ਠੀਕ ਕਰਨਾ ਆਉਂਦਾ ਹੀ ਹੈ। ਆਹ ਡੇਢ ਕੁ ਸਾਲ ਰਹਿ ਗਿਆ, ਲੋਕਾਂ ਨੇ ਵੇਖ ਲੈਣਾ ਭਈ ਆਹ ਸਾਡੇ ਹਾਲਾਤ ਐਵੇਂ ਦੇ ਹੈਗੇ ਆ। ਦੇਖੋ ਜਿਹੜੇ ਚਿੱਟੇ ਦੇ ਆਦੀ ਹੋ ਗਏ ਆ ਨਾ, ਇਹ ਨਹੀਂ ਹੈਗਾ ਕਿ ਦੁਬਾਰਾ ਫਿਰ ਉਹ ਬਾਰ-ਬਾਰ ਉੱਦਾਂ ਦੀਆਂ ਹੀ ਸਰਕਾਰਾਂ ਚੁਣਨਗੇ ਵੀ ਜਿਹੜੀਆਂ ਉਹਨਾਂ ਨੂੰ ਚਿੱਟਾ ਮੁਹੱਈਆ ਕਰਵਾ ਦੇਣ। ਆਪਣੇ ਬੱਚੇ ਦੀ ਫਿਕਰ ਤਾਂ ਹਰ ਇੱਕ ਨੂੰ ਹੁੰਦੀ ਆ ਨਾ। ਜਿਹੜੇ ਲੋਕ ਮਾੜੇ ਨੇ, ਜਿਹੜੇ ਲੋਕ ਨਸ਼ਿਆਂ 'ਚ ਗਲਤਾਨ ਹੋਏ ਆ, ਉਹਨਾਂ ਨੂੰ ਵੀ ਫਿਕਰ ਹੁੰਦੀ ਹੈ। ਉਹ ਵੀ ਇਹੀ ਚਾਹੁੰਦੇ ਆ ਕਿ ਸਾਡੇ ਬੱਚੇ ਜ਼ਰੂਰ ਚੰਗੇ ਨਿਕਲਣ। ਸੋ ਆਪਣੇ ਬੱਚਿਆਂ ਦੇ ਭਵਿੱਖ ਦੀ ਖਾਤਰ ਅਗਲਿਆਂ ਨੇ ਫਿਰ ਤੁਹਾਨੂੰ ਅਗਲੀ ਵਾਰੀ ਨਹੀਂ ਲੈ ਕੇ ਆਉਣਾ। ਹਰ ਕੋਈ ਚਾਹੁੰਦਾ ਹੁੰਦਾ ਕਿ ਮੈਂ ਮਾੜੇ ਵਹਿਣ 'ਚ ਵਹਿ ਗਿਆ, ਪਰ ਮੇਰੇ ਬੱਚੇ ਨਾ ਮਾੜੇ ਵਹਿਣ ਦੇ ਵਿੱਚ ਵਹਿਣ, ਹੁੰਦਾ ਇੱਦਾਂ। ਸੋ ਫੈਸਲਾ ਤੁਸੀਂ ਕਰਨਾ। ਆਹੀ ਆ ਖਬਰ ਜੀ, ਆਹੀ ਗੱਲਾਂ ਬਾਤਾਂ ਸੀਗੀਆਂ ਜਿਹੜੀਆਂ ਮੈਂ ਕਰਨ ਵਾਸਤੇ ਦਰਸ਼ਕੋ ਤੁਹਾਡੇ ਰੂਬਰੂ ਹੋਇਆ। ਮੈਂ ਉਮੀਦ ਕਰਦਾ ਕਿ ਤੁਸੀਂ ਇਹਨਾਂ ਗੱਲਾਂ ਬਾਤਾਂ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਸਮੇਂ ਦੀ ਹਕੂਮਤ ਤੱਕ, ਜਿਹੜੇ ਇੱਥੋਂ ਦੀਆਂ ਏਜੰਸੀਆਂ ਨੇ ਉਹਨਾਂ ਤੱਕ ਵੀ ਇਹ ਗੱਲ ਜ਼ਰੂਰ ਪਹੁੰਚੇ। ਇਹ ਖਬਰ ਕੇਵਲ ਇੱਕ ਖਬਰ ਨਹੀਂ ਹੈ, ਇਹ punjab ਦੇ ਦੁਖਾਂਤ ਨੂੰ, punjab ਦੇ ਦਰਦ ਨੂੰ ਤੇ punjab ਦੀ ਪੀੜਾ ਨੂੰ ਬਿਆਨ ਕਰਨ ਵਾਲੀ ਆ ਇਹ ਖਬਰ। ਇਸੇ ਹੀ ਕਰਕੇ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ, ਜਿਨ੍ਹਾਂ ਨੂੰ ਇਸ ਗੱਲ ਦਾ ਕਈ ਵਰੇ ਪਹਿਲਾਂ, ਕਈ ਦਹਾਕੇ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ ਕਿ ਸਾਡੇ punjab ਦੀ ਧਰਤੀ ਨੂੰ ਘੁਣ ਵਾਂਗ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਖਾਣ ਤੇ ਲੱਗੀਆਂ ਹੋਈਆਂ ਨੇ ਤਾਕਤਾਂ, ਜਿਨ੍ਹਾਂ ਨੂੰ ਇਸ ਗੱਲ ਦਾ ਪਹਿਲਾਂ ਹੀ ਇਲਮ ਹੋ ਗਿਆ ਸੀਗਾ ਕਿ ਸਾਡੀ ਪੰਜਾਬੀਆਂ ਦੀ ਅੱਡ-ਅੱਡ ਢੰਗ ਤਰੀਕੇ ਦੇ ਨਾਲ ਨਸਲਕੁਸ਼ੀ ਕੀਤੀ ਜਾ ਰਹੀ ਹੈ, ਸਾਡੇ punjab ਨੂੰ ਨੇਸਤੋ ਨਾਬੂਦ ਕੀਤਾ ਜਾ ਰਿਹਾ, ਉਹ ਕਿੰਨੇ ਦਹਾਕੇ ਪਹਿਲਾਂ ਹੀ ਸੰਘਰਸ਼ ਵਾਲੇ ਰਾਹ 'ਤੇ ਤੁਰ ਪਏ ਸੀਗੇ। ਅੱਜ ਵੀ ਉਹ ਇਹੀ ਡਿਮਾਂਡ ਕਰਦੇ ਪਏ ਆ, ਉਹੀ ਰਾਜ ਮੈਂ ਜਿਹਦੀ ਪਹਿਲਾਂ ਗੱਲ ਕਰਕੇ ਹਟਿਆ ਵਿਚਾਲੇ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ, ਵੀ ਉੱਦਾਂ ਦੇ ਰਾਜ ਭਾਗ ਅਸੀਂ ਮੁੜ ਇਸ ਸਰਜ਼ਮੀਨ ਦੇ ਉੱਪਰ ਦੇਖਣਾ ਚਾਹੁੰਦੇ ਹਾਂ। ਇਸੇ ਕਰਕੇ ਚਾਹੁੰਦੇ ਆ ਉਹ। ਔਰ ਜਿਹੜੇ ਇੱਦਾਂ ਦੀ ਇੱਛਾ ਆਪਣੇ ਚਿੱਤ ਦੇ ਵਿੱਚ ਰੱਖਦੇ ਆ, ਭਾਵੇਂ ਹਲਕਾ ਤਰਨ ਤਾਰਨ ਸਾਹਿਬ ਤੋਂ ਹੋਣ, ਜਿਹੜੇ ਇੱਦਾਂ ਦੀ ਇੱਛਾ ਰੱਖਦੇ ਆ, ਆ ਸਾਡੇ ਕਈ ਪੱਤਰਕਾਰ ਉਹਨਾਂ ਦੇ ਮੂੰਹਾਂ ਦੇ ਵਿੱਚ ਸਵਾਲ ਪਾਉਂਦੇ ਆ, ਇਹਦਾ ਜਵਾਬ ਦਿਓ, ਤੁਸੀਂ ਆਹ ਹੈਗੇ ਜਾਂ ਆਹ ਹੈਗੇ ਜਾਂ ਆਹ ਨਹੀਂ ਹੈਗੇ, ਐਂ ਆ ਤੁਸੀਂ ਜਾਂ ਐਂ ਨਹੀਂ ਹੈਗੇ। ਮੇਰੀ ਬੇਨਤੀ ਆ, ਜਿਹੜੇ ਸ਼ੁੱਧ ਹਿੰਦੁਸਤਾਨੀ ਆ, ਉਹਨਾਂ ਨੇ ਸ਼ੁੱਧ ਹਿੰਦੁਸਤਾਨੀ ਹੋ ਕੇ punjab ਨੂੰ ਕਿੰਨਾ ਕੁ ਵਧੀਆ ਬਣਾਤਾ ਇਹ ਦੱਸ ਦਿਓ। ਔਰ ਜਿਹੜੇ ਇਹ ਗੱਲ ਟਣਕਾ ਕੇ ਨਹੀਂ ਕਹਿੰਦੇ ਕਿ ਅਸੀਂ ਆਹ ਨਹੀਂ ਹੈਗੇ, ਅਸੀਂ ਆਹ ਹਾਂ, ਜੋ ਤੁਸੀਂ ਸੁਣਨਾ ਚਾਹੁੰਦੇ ਹੋ, ਜੇ ਨਹੀਂ ਵੀ ਉਹ ਕਹਿ ਸਕਦੇ ਜਾਂ ਨਹੀਂ ਵੀ ਕਹਿਣਾ ਚਾਹੁੰਦੇ ਹੋ, ਉਹ ਤੋਂ ਇਲਾਵਾ ਫਿਰ ਤੁਹਾਡੇ ਕੋਲ ਹੋਰ ਬਦਲ ਕੀ ਹੈਗਾ? ਮੇਰੀ ਬੇਨਤੀ ਆ ਕਿ ਘੱਟੋ ਘੱਟ ਆਪਾਂ ਉਸ ਕਿਸਮ ਦੀ ਸੋਚ ਵਾਲਿਆਂ ਨੂੰ ਮੂਹਰੇ ਆਉਣ ਦੇ ਮੌਕੇ ਦਈਏ ਜਿਹੜੇ punjab ਨੂੰ ਉਸ ਪਾਸੇ ਨੂੰ ਲੈ ਜਾਣ ਜਿਸ ਪਾਸੇ ਨੂੰ ਜਾਇਆ punjab ਦਾ, ਪੰਥ ਦਾ, ਮਨੁੱਖਤਾ ਦਾ, ਸਿੱਖਾਂ ਦਾ ਤੇ punjab ਦੀ ਧਰਤੀ ਦੇ ਉੱਪਰ ਵਸਣ ਵਾਲੇ ਹਰ ਇੱਕ ਕੀੜੇ ਮਕੌੜੇ ਤੱਕ ਦਾ ਵੀ ਭਲਾ ਹੋਣਾ ਆ। ਮਤ ਇਹ ਗੱਲ ਸੋਚੋ ਕਿ ਆਹ ਲਫ਼ਜ਼ ਅਗਲਾ ਜੇ ਬੋਲੂਗਾ ਤਾਂ ਫੇਰ ਹੀ ਆਪਾਂ ਨਾਲ ਖੜਨਾ। ਜੇ ਕੋਈ ਨਹੀਂ ਵੀ ਬੋਲਦਾ ਪਰ ਅਗਲਾ ਤੁਹਾਨੂੰ ਲੈ ਕੇ ਉਸੇ ਹੀ ਮੰਜ਼ਿਲ ਵੱਲ ਨੂੰ ਜਾਣਾ ਚਾਹੁੰਦਾ, ਤਾਂ ਮੈਨੂੰ ਲੱਗਦਾ ਫਿਰ ਥੋੜ੍ਹਾ ਜਿਹਾ ਸੋਚ ਵਿਚਾਰ ਕਰ ਲਈਏ। ਆਹ ਵੀ ਮੈਂ ਜਿਹੜੀ ਗੱਲ ਕਰਕੇ ਹਟਿਆ, ਜ਼ਰੂਰੀ ਨਹੀਂ ਹੈ ਕਿ ਤੁਸੀਂ ਮੇਰੇ ਵਿਚਾਰਾਂ ਦੇ ਨਾਲ ਸਹਿਮਤ ਹੀ ਹੋਇਓ। ਹਰ ਇੱਕ ਨੂੰ ਆਪੋ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰਨ ਦੀ ਆਜ਼ਾਦੀ ਹੈ। ਮੈਨੂੰ ਵੀ ਮਾੜੀ ਜਿਹੀ ਆਜ਼ਾਦੀ ਹੈ, ਥੋੜ੍ਹੀ ਜਿਹੀ ਆਜ਼ਾਦੀ ਜ਼ਰੂਰ ਦੇ ਦਿਓ। ਉਮੀਦ ਕਰਦੇ ਹਾਂ ਕਿ punjab ਦੇ ਹਾਲਾਤ ਅੱਜ ਨਹੀਂ ਤੇ ਕੱਲ੍ਹ ਜ਼ਰੂਰ ਠੀਕ ਹੋਣਗੇ। ਇਹ ਵੀ ਉਮੀਦ ਕਰਦੇ ਹਾਂ ਕਿ ਆਹ ਕੇਵਲ ਇੱਕ ਉਦਾਹਰਣ ਹੈ ਜਿਹੜੀ ਸਾਹਮਣੇ ਆ ਗਈ ਹੈ, ਬਹੁਤ ਸਾਰੀਆਂ ਖਬਰਾਂ ਸਾਹਮਣੇ ਨਹੀਂ ਆਉਂਦੀਆਂ। ਉਮੀਦ ਕਰਦੇ ਹਾਂ ਕਿ ਏਜੰਸੀਆਂ ਅਤੇ ਹਕੂਮਤਾਂ ਇੱਧਰਲੇ ਪਾਸੇ ਨੂੰ ਜ਼ਰੂਰ ਧਿਆਨ ਦੇਣਗੀਆਂ। ਬਹੁਤ ਬਹੁਤ ਧੰਨਵਾਦ ਜੀ।